ਕੀਤੇ ਸੀ, ਉੱਥੇ ਹੀ ਕਿਹਾ ਸੀ ਕਿ ਸਾਡੇ ਵੱਲੋਂ ਜਿਹੜਾ ਸਖਤ ਸ਼ਬਦਾਂ ਵਿੱਚ ਚੇਤਾਵਨੀਆਂ। ਉਹਨਾਂ ਨੇ ਹੋਰ ਵੀ ਕਿਹਾ ਸੀ ਕਿ ਜੋ ਇਹ ਕਰ ਰਹੇ ਨੇ ਅਤੇ ਕਰਵਾ ਰਹੇ ਨੇ, ਅਸੀਂ ਕਿਸੇ ਵੀ ਹਾਲਤ ਵਿੱਚ ਅੰਮ੍ਰਿਤਸਰ ਵਿੱਚ ਗੇ ਪ੍ਰਾਈਡ ਹੋਣ ਦੀ ਇਜਾਜ਼ਤ ਨਹੀਂ ਦਵਾਂਗੇ। ਤਾਂ ਜਥੇਬੰਦੀਆਂ ਵੱਲੋਂ ਇਸ ਦਾ ਜਿਹੜਾ ਸਖਤ ਵਿਰੋਧ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੁਣ Mad Sandhu ਦਾ ਵੱਡਾ ਬਿਆਨ ਸਾਹਮਣੇ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Mad Sandhu ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ। ਤੇ ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ ਕਿ ਜੋ ਪ੍ਰਾਈਡ ਪਰੇਡ ਕੈਂਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ? ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੈ। ਜੇ ਕੈਂਸਲ ਹੋ ਗਈ ਆ ਤੇ ਐਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ, ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ। ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਲਈ, ਤੇ ਅਸੀਂ ਇੱਕ ਜੇ ਸੁਸਾਇਟੀ, ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਇਹੋ ਜਿਹੀ ਪਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ, ਹੈਨਾ? ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ, ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ, ਤਾਂ ਐਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ। ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ 'ਚ ਅਗਰ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ। ਮੈਂ ਸਭਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜੀਓ, ਆਪਣੀ ਲਾਈਫ ਇੰਜੋਏ ਕਰੋ, ਭਾਵੇਂ ਕਾਰ ਕਰੋ, ਜਿਵੇਂ ਮਰਜ਼ੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਆਪਣੀ ਲਾਈਫ ਇੰਜੋਏ ਕਰੋ। ਅਗਰ ਸੁਸਾਇਟੀ ਜਿਹੜੀ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦੀ, ਸਾਨੂੰ ਸੁਸਾਇਟੀ ਨੂੰ ਨਹੀਂ ਟ੍ਰਿਗਰ ਕਰਨਾ ਚਾਹੀਦਾ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ।
27 ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ, ਜਿੰਨਾ ਚਿਰ ਮਹਾਰਾਜ ਕਿਰਪਾ ਕਰਨ, ਸਵਾਸ ਬਖਸ਼ੇ ਨੇ। ਡਟ ਕੇ ਵਿਰੋਧ ਕਰਦੇ ਸੀ, ਕਰਾਂਗੇ। ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ, ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ।
ਇੰਨੇ ਦਿਨਾਂ ਦੇ ਵਿੱਚ ਡਿਜੀਟਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ। ਦੱਸ ਦਿੰਨੇ ਆ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਗੇ ਪ੍ਰਾਈਡ ਦੇ ਵੱਲੋਂ ਇੱਕ ਰੈਲੀ ਕਰਨ ਦਾ ਜੋ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਰੋਸ ਜ਼ਾਹਿਰ ਕੀਤਾ, ਉਹਨਾਂ ਨੇ ਰੋਸ ਜਤਾਇਆ ਸੀ ਇਹ ਪ੍ਰੋਗਰਾਮ ਨੂੰ ਲੈ ਕੇ। ਜਿਹੜਾ ਨਿਹੰਗ ਸਿੰਘ ਵੱਲੋਂ ਜਿੱਥੇ ਸਥਾਨਕ ਪ੍ਰਸ਼ਾਸਨ ਨੂੰ ਪਰੇਡ ਨੂੰ ਮਨਜ਼ੂਰੀ ਨਾ ਦੇਣ ਦੀ ਜਿਹੜੀ ਅਪੀਲ ਕੀਤੀ ਸੀ, ਉੱਥੇ ਹੀ ਕਿਹਾ ਸੀ ਕਿ ਸਾਡੇ ਵੱਲੋਂ ਜਿਹੜਾ ਸਖਤ ਸ਼ਬਦਾਂ ਵਿੱਚ ਚੇਤਾਵਨੀਆਂ, ਉਹਨਾਂ ਨੇ ਹੋਰ ਵੀ ਕਿਹਾ ਸੀ ਕਿ ਜੋ ਇਹ ਕਰ ਰਹੇ ਨੇ ਅਤੇ ਕਰਵਾ ਰਹੇ ਨੇ, ਅਸੀਂ ਕਿਸੇ ਵੀ ਹਾਲਤ ਵਿੱਚ ਅੰਮ੍ਰਿਤਸਰ ਵਿੱਚ ਗੇ ਪ੍ਰਾਈਡ ਹੋਣ ਦੀ ਇਜਾਜ਼ਤ ਨਹੀਂ ਦਵਾਂਗੇ। ਤਾਂ ਜਥੇਬੰਦੀਆਂ ਵੱਲੋਂ ਇਸ ਦਾ ਜਿਹੜਾ ਸਖਤ ਵਿਰੋਧ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੁਣ Mad Sandhu ਦਾ ਵੱਡਾ ਬਿਆਨ ਸਾਹਮਣੇ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Mad Sandhu ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ। ਤੇ ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ ਕਿ ਜੋ ਪ੍ਰਾਈਡ ਪਰੇਡ ਕੈਂਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ? ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੈ, ਜੇ ਕੈਂਸਲ ਹੋ ਗਈ ਆ ਤੇ ਐਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ। ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਲਈ, ਤੇ ਅਸੀਂ ਇੱਕ ਜੇ ਸੁਸਾਇਟੀ, ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਇਹੋ ਜਿਹੀ ਪਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ, ਹੈਨਾ? ਅਗਰ ਸੁਸਾਇਟੀ ਹੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ, ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ, ਤਾਂ ਐਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ। ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ 'ਚ ਅਗਰ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ। ਮੈਂ ਸਭਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜੀਓ, ਆਪਣੀ ਲਾਈਫ ਇੰਜੋਏ ਕਰੋ, ਭਾਵੇਂ ਕਾਰ ਕਰੋ, ਜਿਵੇਂ ਮਰਜ਼ੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਆਪਣੀ ਲਾਈਫ ਇੰਜੋਏ ਕਰੋ। ਅਗਰ ਸੁਸਾਇਟੀ ਜਿਹੜੀ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦੀ, ਸਾਨੂੰ ਸੁਸਾਇਟੀ ਨੂੰ ਨਹੀਂ ਟ੍ਰਿਗਰ ਕਰਨਾ ਚਾਹੀਦਾ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ।
27 ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ, ਜਿੰਨਾ ਚਿਰ ਮਹਾਰਾਜ ਕਿਰਪਾ ਕਰਨ ਸਵਾਸ ਬਖਸ਼ੇ ਨੇ। ਡਟ ਕੇ ਵਿਰੋਧ ਕਰਦੇ ਸੀ, ਕਰਾਂਗੇ। ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ, ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ।
ਇੰਨੇ ਦਿਨਾਂ ਦੇ ਵਿੱਚ ਡਿਜੀਟਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ। ਦੱਸ ਦਿੰਨੇ ਆ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਗੇ ਪ੍ਰਾਈਡ ਦੇ ਵੱਲੋਂ ਇੱਕ ਰੈਲੀ ਕਰਨ ਦਾ ਜੋ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਰੋਸ ਜ਼ਾਹਿਰ ਕੀਤਾ, ਉਹਨਾਂ ਨੇ ਰੋਸ ਜਤਾਇਆ ਸੀ ਇਹ ਪ੍ਰੋਗਰਾਮ ਨੂੰ ਲੈ ਕੇ। ਜਿਹੜਾ ਨਿਹੰਗ ਸਿੰਘ ਵੱਲੋਂ ਜਿੱਥੇ ਸਥਾਨਕ ਪ੍ਰਸ਼ਾਸਨ ਨੂੰ ਪਰੇਡ ਨੂੰ ਮਨਜ਼ੂਰੀ ਨਾ ਦੇਣ ਦੀ ਜਿਹੜੀ ਅਪੀਲ ਕੀਤੀ ਸੀ, ਉੱਥੇ ਹੀ ਕਿਹਾ ਸੀ ਕਿ ਸਾਡੇ ਵੱਲੋਂ ਜਿਹੜਾ ਸਖਤ ਸ਼ਬਦਾਂ ਵਿੱਚ ਚੇਤਾਵਨੀਆਂ, ਉਹਨਾਂ ਨੇ ਹੋਰ ਵੀ ਕਿਹਾ ਸੀ ਕਿ ਜੋ ਇਹ ਕਰ ਰਹੇ ਨੇ ਅਤੇ ਕਰਵਾ ਰਹੇ ਨੇ, ਅਸੀਂ ਕਿਸੇ ਵੀ ਹਾਲਤ ਵਿੱਚ ਅੰਮ੍ਰਿਤਸਰ ਵਿੱਚ ਗੇ ਪ੍ਰਾਈਡ ਹੋਣ ਦੀ ਇਜਾਜ਼ਤ ਨਹੀਂ ਦਵਾਂਗੇ। ਤਾਂ ਜਥੇਬੰਦੀਆਂ ਵੱਲੋਂ ਇਸ ਦਾ ਜਿਹੜਾ ਸਖਤ ਵਿਰੋਧ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੁਣ Mad Sandhu ਦਾ ਵੱਡਾ ਬਿਆਨ ਸਾਹਮਣੇ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Mad Sandhu ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ। ਤੇ ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ ਕਿ ਜੋ ਪ੍ਰਾਈਡ ਪਰੇਡ ਕੈਂਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ? ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੈ। ਜੇ ਕੈਂਸਲ ਹੋ ਗਈ ਆ ਤੇ ਐਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ। ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਐਕਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਲਈ।
ਤੇ ਅਸੀਂ ਇੱਕ ਜੇ ਸੁਸਾਇਟੀ, ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ, ਸਾਨੂੰ ਇਹੋ ਜਿਹੀ ਪਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ, ਹੈ ਨਾ? ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ, ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ, ਤਾਂ ਐਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ। ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ 'ਚ ਅਗਰ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ। ਮੈਂ ਸਭਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜੀਓ, ਆਪਣੀ ਲਾਈਫ ਇੰਜੋਏ ਕਰੋ, ਭਾਵੇਂ ਕਾਰ ਕਰੋ, ਜਿਵੇਂ ਮਰਜ਼ੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਆਪਣੀ ਲਾਈਫ ਇੰਜੋਏ ਕਰੋ। ਅਗਰ ਸੁਸਾਇਟੀ ਜਿਹੜੀ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦੀ, ਸਾਨੂੰ ਸੁਸਾਇਟੀ ਨੂੰ ਨਹੀਂ ਟ੍ਰਿਗਰ ਕਰਨਾ ਚਾਹੀਦਾ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ।
27 ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ, ਜਿੰਨਾ ਚਿਰ ਮਹਾਰਾਜ ਕਿਰਪਾ ਕਰਨ, ਸਵਾਸ ਬਖਸ਼ੇ ਨੇ। ਡਟ ਕੇ ਵਿਰੋਧ ਕਰਦੇ ਸੀ, ਕਰਾਂਗੇ। ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ, ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ।
ਇੰਨੇ ਦਿਨਾਂ ਦੇ ਵਿੱਚ ਡਿਜੀਟਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ। ਦੱਸ ਦਿੰਨੇ ਆ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਗੇ ਪ੍ਰਾਈਡ ਦੇ ਵੱਲੋਂ ਇੱਕ ਰੈਲੀ ਕਰਨ ਦਾ ਜੋ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਰੋਸ ਜ਼ਾਹਿਰ ਕੀਤਾ, ਉਹਨਾਂ ਨੇ ਰੋਸ ਜਤਾਇਆ ਸੀ ਇਹ ਪ੍ਰੋਗਰਾਮ ਨੂੰ ਲੈ ਕੇ। ਜਿਹੜਾ ਨਿਹੰਗ ਸਿੰਘ ਵੱਲੋਂ ਜਿੱਥੇ ਸਥਾਨਕ ਪ੍ਰਸ਼ਾਸਨ ਨੂੰ ਪਰੇਡ ਨੂੰ ਮਨਜ਼ੂਰੀ ਨਾ ਦੇਣ ਦੀ ਜਿਹੜੀ ਅਪੀਲ ਕੀਤੀ ਸੀ, ਉੱਥੇ ਹੀ ਕਿਹਾ ਸੀ ਕਿ ਸਾਡੇ ਵੱਲੋਂ ਜਿਹੜਾ ਸਖਤ ਸ਼ਬਦਾਂ ਵਿੱਚ ਚੇਤਾਵਨੀਆਂ, ਉਹਨਾਂ ਨੇ ਹੋਰ ਵੀ ਕਿਹਾ ਸੀ ਕਿ ਜੋ ਇਹ ਕਰ ਰਹੇ ਨੇ ਅਤੇ ਕਰਵਾ ਰਹੇ ਨੇ, ਅਸੀਂ ਕਿਸੇ ਵੀ ਹਾਲਤ ਵਿੱਚ ਅੰਮ੍ਰਿਤਸਰ ਵਿੱਚ ਗੇ ਪ੍ਰਾਈਡ ਹੋਣ ਦੀ ਇਜਾਜ਼ਤ ਨਹੀਂ ਦਵਾਂਗੇ। ਤਾਂ ਜਥੇਬੰਦੀਆਂ ਵੱਲੋਂ ਇਸ ਦਾ ਜਿਹੜਾ ਸਖਤ ਵਿਰੋਧ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੁਣ Mad Sandhu ਦਾ ਵੱਡਾ ਬਿਆਨ ਸਾਹਮਣੇ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Mad Sandhu ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ। ਤੇ ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ ਕਿ ਜੋ ਪ੍ਰਾਈਡ ਪਰੇਡ ਕੈਂਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ? ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੈ ਜੇ ਕੈਂਸਲ ਹੋ ਗਈ ਆ ਤੇ ਐਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ। ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਲਈ, ਤੇ ਅਸੀਂ ਇੱਕ ਜੇ ਸੁਸਾਇਟੀ, ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਇਹੋ ਜਿਹੀ ਪਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ, ਹੈਨਾ? ਅਗਰ ਸੁਸਾਇਟੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ, ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ, ਤਾਂ ਐਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ। ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ 'ਚ ਅਗਰ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ। ਮੈਂ ਸਭਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜੀਓ, ਆਪਣੀ ਲਾਈਫ ਇੰਜੋਏ ਕਰੋ, ਭਾਵੇਂ ਕਾਰ ਕਰੋ, ਜਿਵੇਂ ਮਰਜ਼ੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਆਪਣੀ ਲਾਈਫ ਇੰਜੋਏ ਕਰੋ। ਅਗਰ ਸੁਸਾਇਟੀ ਜਿਹੜੀ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦੀ, ਸਾਨੂੰ ਸੁਸਾਇਟੀ ਨੂੰ ਨਹੀਂ ਟ੍ਰਿਗਰ ਕਰਨਾ ਚਾਹੀਦਾ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ।
27 ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ, ਜਿੰਨਾ ਚਿਰ ਮਹਾਰਾਜ ਕਿਰਪਾ ਕਰਨ, ਸਵਾਸ ਬਖਸ਼ੇ ਨੇ। ਡਟ ਕੇ ਵਿਰੋਧ ਕਰਦੇ ਸੀ, ਕਰਾਂਗੇ। ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ।
ਇੰਨੇ ਦਿਨਾਂ ਦੇ ਵਿੱਚ ਡਿਜੀਟਲ ਮੀਡੀਆ ਤੇ ਇੱਕ ਵੀਡੀਓ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਸੀ। ਦੱਸ ਦਿੰਨੇ ਆ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਰੋਜ਼ ਗਾਰਡਨ ਦੇ ਵਿੱਚ ਗੇ ਪ੍ਰਾਈਡ ਦੇ ਵੱਲੋਂ ਇੱਕ ਰੈਲੀ ਕਰਨ ਦਾ ਜੋ ਐਲਾਨ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਨੇ ਰੋਸ ਜ਼ਾਹਿਰ ਕੀਤਾ, ਉਹਨਾਂ ਨੇ ਰੋਸ ਜਤਾਇਆ ਸੀ ਇਹ ਪ੍ਰੋਗਰਾਮ ਨੂੰ ਲੈ ਕੇ। ਜਿਹੜਾ ਨਿਹੰਗ ਸਿੰਘ ਵੱਲੋਂ ਜਿੱਥੇ ਸਥਾਨਕ ਪ੍ਰਸ਼ਾਸਨ ਨੂੰ ਪਰੇਡ ਨੂੰ ਮਨਜ਼ੂਰੀ ਨਾ ਦੇਣ ਦੀ ਜਿਹੜੀ ਅਪੀਲ ਕੀਤੀ ਸੀ, ਉੱਥੇ ਹੀ ਕਿਹਾ ਸੀ ਕਿ ਸਾਡੇ ਵੱਲੋਂ ਜਿਹੜਾ ਸਖਤ ਸ਼ਬਦਾਂ ਵਿੱਚ ਚੇਤਾਵਨੀਆਂ, ਉਹਨਾਂ ਨੇ ਹੋਰ ਵੀ ਕਿਹਾ ਸੀ ਕਿ ਜੋ ਇਹ ਕਰ ਰਹੇ ਨੇ ਅਤੇ ਕਰਵਾ ਰਹੇ ਨੇ, ਅਸੀਂ ਕਿਸੇ ਵੀ ਹਾਲਤ ਵਿੱਚ ਅੰਮ੍ਰਿਤਸਰ ਵਿੱਚ ਗੇ ਪ੍ਰਾਈਡ ਹੋਣ ਦੀ ਇਜਾਜ਼ਤ ਨਹੀਂ ਦਵਾਂਗੇ। ਤਾਂ ਜਥੇਬੰਦੀਆਂ ਵੱਲੋਂ ਇਸ ਦਾ ਜਿਹੜਾ ਸਖਤ ਵਿਰੋਧ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਜਿਹੜਾ ਹੁਣ Mad Sandhu ਦਾ ਵੱਡਾ ਬਿਆਨ ਸਾਹਮਣੇ ਆਇਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Mad Sandhu ਤੇ I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਆਬਾਦ ਹੋਵੋਗੇ। ਤੇ ਮੈਨੂੰ ਬਹੁਤ ਜਾਣਿਆਂ ਦੇ ਇੰਸਟਾਗ੍ਰਾਮ ਤੇ ਮੈਸੇਜੇਸ ਆ ਰਹੇ ਆ ਤੇ ਸਵੇਰ ਦੇ ਮੈਨੂੰ ਬਹੁਤ ਮੀਡੀਆ ਚੈਨਲਸ ਵੱਲੋਂ ਵੀ ਕਾਲਸ ਆਏ ਨੇ ਕਿ ਜੋ ਪ੍ਰਾਈਡ ਪਰੇਡ ਕੈਂਸਲ ਹੋਈ ਹੈ, ਤੁਹਾਡਾ ਉਹਨੂੰ ਲੈ ਕੇ ਕੀ ਰਿਵਿਊ ਹੈ? ਮੇਰੇ accordingly it's a very normal thing. ਅਗਰ ਕੋਈ ਗੱਲ ਨਹੀਂ ਹੈ, ਐਡੀ ਕੋਈ ਵੱਡੀ ਗੱਲ ਨਹੀਂ ਹੈ ਜੇ ਕੈਂਸਲ ਹੋ ਗਈ ਆ ਤੇ ਐਡੀ ਕੋਈ ਗੱਲ ਨਹੀਂ ਹੈ। ਸਾਡਾ ਅੰਮ੍ਰਿਤਸਰ ਜਿਹੜਾ ਵਾ ਗੁਰੂਆਂ ਪੀਰਾਂ ਦੀ ਧਰਤੀ ਆ। ਸਾਨੂੰ ਆਪਣੇ ਕਲਚਰ ਦੀ ਤੇ ਆਪਣੀ ਸੁਸਾਇਟੀ ਨੂੰ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਵਾ। ਅਗਰ ਸੁਸਾਇਟੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੈਪਟ ਨਹੀਂ ਕਰਨਾ ਚਾਹੁੰਦੀ, ਇਹਨਾਂ ਚੀਜ਼ਾਂ ਨੂੰ ਹਜੇ ਨਹੀਂ ਰੈਡੀ ਇਹਨਾਂ ਚੀਜ਼ਾਂ ਲਈ, ਤੇ ਸਾਨੂੰ ਨਹੀਂ ਕਰਨੀ ਚਾਹੀਦੀ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਡੇ ਲਈ ਇੰਨੀਆਂ ਕੁਰਬਾਨੀਆਂ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਲਈ, ਤੇ ਅਸੀਂ ਇੱਕ ਜੇ ਸੁਸਾਇਟੀ, ਸਾਡਾ ਕਲਚਰ ਇਸ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦਾ ਤੇ ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆ। ਸਾਨੂੰ ਇਹੋ ਜਿਹੀ ਪਰੇਡ ਪ੍ਰਾਈਡ ਨਹੀਂ ਕਰਨੀ ਚਾਹੀਦੀ ਫਿਰ, ਹਨਾ? ਅਗਰ ਸੁਸਾਇਟੀ ਹੀ ਨਹੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੈਗੀ, ਸੁਸਾਇਟੀ ਹੀ ਨਹੀਂ ਅਸੈਪਟ ਕਰਨਾ ਚਾਹੁੰਦੀ, ਤਾਂ ਐਡੀ ਕੋਈ ਇਹਦੇ ਵਿੱਚ ਗਿਲਾ ਸ਼ਿਕਵਾ ਕਰਨ ਵਾਲੀ ਕੋਈ ਗੱਲ ਨਹੀਂ ਆ। ਬਿਲਕੁਲ ਬਹੁਤ ਵਧੀਆ ਡਿਸੀਜਨ ਲਿੱਤਾ ਗਿਆ ਕਿ ਅੰਮ੍ਰਿਤਸਰ 'ਚ ਅਗਰ ਪ੍ਰਾਈਡ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਕੋਈ ਗਿਲਾ ਸ਼ਿਕਵਾ ਮੈਨੂੰ ਤੇ ਮੇਰੇ ਵੱਲੋਂ ਤੇ ਕੋਈ ਵੀ ਨਹੀਂ ਆ। ਮੈਂ ਸਭਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੀ ਜ਼ਿੰਦਗੀ ਜੀਓ, ਆਪਣੀ ਲਾਈਫ ਇੰਜੋਏ ਕਰੋ, ਭਾਵੇਂ ਕਾਰ ਕਰੋ, ਜਿਵੇਂ ਮਰਜ਼ੀ ਤੁਸੀਂ ਕਰਨਾ ਚਾਹੁੰਦੇ ਹੋ ਤੁਸੀਂ ਕਰੋ, ਆਪਣੀ ਲਾਈਫ ਇੰਜੋਏ ਕਰੋ। ਅਗਰ ਸੁਸਾਇਟੀ ਜਿਹੜੀ ਚੀਜ਼ ਨੂੰ ਨਹੀਂ ਅਸੈਪਟ ਕਰਨਾ ਚਾਹੁੰਦੀ, ਸਾਨੂੰ ਸੁਸਾਇਟੀ ਨੂੰ ਨਹੀਂ ਟ੍ਰਿਗਰ ਕਰਨਾ ਚਾਹੀਦਾ ਬਾਰ-ਬਾਰ ਉਹਨਾਂ ਚੀਜ਼ਾਂ ਨੂੰ ਲੈ ਕੇ।
27 ਅਪ੍ਰੈਲ ਵਾਲੇ ਦਿਨ ਇੱਕ ਗੇ ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। ਗੇ ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, ਗੇ ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ, ਜਿੰਨਾ ਚਿਰ ਮਹਾਰਾਜ ਕਿਰਪਾ ਕਰਨ ਸਵਾਸ ਬਖਸ਼ੇ ਨੇ। ਡਟ ਕੇ ਵਿਰੋਧ ਕਰਦੇ ਸੀ, ਕਰਾਂਗੇ। ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ ਜਿਨ੍ਹਾਂ